ਆਹ ਨਾ ਨਿੱਕਾ ਜਿਹਾ ਵੀਡੀਓ ਕਲਿੱਪ ਸੋਸ਼ਲ ਮੀਡੀਆ ਤੇ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਿਹਾ ਹੈ। ਹਰ ਕੋਈ ਇਸ ਵੀਡੀਓ ਕਲਿੱਪ ਨੂੰ ਦੇਖ ਕੇ ਵਾਹਿਗੁਰੂ ਵਾਹਿਗੁਰੂ ਕਰ ਰਿਹਾ ਹੈ। ਦੁਨੀਆ ਤੇ ਬਹੁਤ ਹੀ ਘੱਟ ਇਨਸਾਨ ਆ ਜੋ ਜਾਨਵਰਾਂ ਨਾਲ ਪਿਆਰ ਕਰਦੇ ਆ ਤੇ ਬਹੁਤ ਸਾਰੇ ਲੋਕ ਅਜਿਹੇ ਨੇ ਜੋ ਇਹਨਾਂ ਤੇ ਤਸ਼ੱਦਦ ਕਰਦੇ ਆ। ਇਨਸਾਨ ਆਪਣੇ ਆਪ ਨੂੰ ਬਹੁਤ ਮਹਾਨ ਸਮਝਦਾ ਹੈ, ਗੁਰੂ ਘਰਾਂ 'ਚ ਜਾਂਦਾ ਹੈ, ਮੱਥੇ ਟੇਕਦਾ ਹੈ, ਪਰ ਜਾਨਵਰਾਂ ਤੇ ਤਸ਼ੱਦਦ ਕਰਦਾ ਹੈ। ਪਰ ਇਹ ਬੇਜ਼ੁਬਾਨ ਦਿਲ ਦੇ ਬਹੁਤ ਸਾਫ਼ ਹੁੰਦੇ ਆ, ਜੋ ਕਿਸੇ ਦਾ ਮਾੜਾ ਨਹੀਂ ਕਰਦੇ ਤੇ ਇਨਸਾਨ ਨਾਲੋਂ ਵੱਧ ਰੱਬ ਨਾਲ ਜੁੜੇ ਹੁੰਦੇ ਆ। ਆਹ ਛੋਟਾ ਜਿਹਾ ਵੀਡੀਓ ਕਲਿੱਪ ਜੋ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ, ਇਸ ਵਿੱਚ ਤੁਸੀਂ ਦੇਖ ਸਕਦੇ ਹੋ ਵੀ ਇੱਕ ਸਾਂਢ ਗੁਰੂ ਘਰ ਦੇ ਬਾਹਰ ਖਲੋਤਾ ਹੋਇਆ ਹੈ। ਕਹਿੰਦੇ ਆ ਵੀ ਇਸ ਸਾਂਢ ਨੂੰ ਅਕਸਰ ਅੱਗੇ ਵੀ ਗੁਰੂ ਘਰ ਦੇ ਬਾਹਰ ਖਲੋਤਾ ਦੇਖਿਆ ਗਿਆ ਹੈ, ਜਿਸ ਦਾ ਧਿਆਨ ਹਮੇਸ਼ਾ ਹੀ ਗੁਰੂ ਗ੍ਰੰਥ ਸਾਹਿਬ ਜੀ ਵੱਲ ਹੁੰਦਾ ਹੈ। ਇਹ ਪਤਾ ਨਹੀਂ ਮਨ ਵਿੱਚ ਕੀ ਅਰਦਾਸ ਕਰਦਾ ਹੈ, ਕੀ ਕਹਿੰਦਾ ਹੈ ਰੱਬ ਨੂੰ। ਵੀਡੀਓ 'ਚ ਤੁਸੀਂ ਸਾਫ਼-ਸਾਫ਼ ਦੇਖ ਸਕਦੇ ਹੋ ਵੀ ਜਦੋਂ ਗੁਰੂ ਘਰ ਸੁੱਖ ਆਸਨ ਹੁੰਦਾ ਪਿਆ ਹੈ ਤਾਂ ਇਹ ਸਾਂਢ ਉੱਥੇ ਖਲੋਤਾ ਹੋਇਆ ਹੈ ਤੇ ਪੂਰੇ ਹੀ ਧਿਆਨ ਨਾਲ ਉਧਰ ਦੇਖਦਾ ਪਿਆ ਹੈ ਤੇ ਰੱਬ ਅੱਗੇ ਅਰਦਾਸ ਕਰਦਾ ਪਿਆ ਹੈ। ਸੋ ਤੁਸੀਂ ਵੀ ਇਸ ਪਿਆਰੀ ਜਿਹੀ ਵੀਡੀਓ ਨੂੰ ਇੱਕ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟਾਂ 'ਚ ਵਾਹਿਗੁਰੂ ਜੀ ਜ਼ਰੂਰ ਲਿਖਿਓ।